ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਵਾ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਹੁਣ ਤਾਂ ਉਹਦੀ ਵੀਡੀਓ ਬਣਾਊਗਾ ਇਹ। ਵਾਹ ਓਏ, ਸਵਾਰੀ ਕੋਈ ਨਹੀਂ, ਉਹ ਜਾਣ ਕੇ ਖਿਲਾ ਰਹੇ ਨੇ।
ਆ ਰੇ
ਪਰ ਪੁੱਛ ਕੇ ਅੱਡਾ ਹੈ, ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ?
ਅਸੀਂ ਹੱਥ ਦਿੱਤਾ ਨਹੀਂਗਾ।
ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਮੇਰੀ ਗੱਲ ਸੁਣੋ, ਸਾਡੀਆਂ ਉੱਥੇ
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਨਹੀਂ, ਕੱਲ ਡਰਾਈਵਰ ਨੇ ਕਿਸੇ
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ ਤੇ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਤੇ?
ਅਸੀਂ ਤਾਂ ਰੋਕਿਆ ਨਹੀਂ ਬਸ।
ਤੁਹਾਡਾ ਕੋਈ ਚੜਨ ਹੈਗਾ ਦੱਸ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ, ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ।
ਮੈਂ ਹੱਥ ਦਿੱਤਾ ਤੈਨੂੰ ਮੈਂ ਦੱਸਾਂ।
ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ ਤੇ
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ।
ਸੜਕ ਬਣਵਾ
ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਉਹ
ਨਹੀਂ, ਸੜਕ ਬਣਵਾ
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਉਂਦੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ,
ਲੈ ਟਾਈਮ।
ਕਿਹੜੀਆਂ ਦੇ?
ਉਹ ਪਹਿਲੇ ਅੱਡੇ ਤੇ ਗਈਆਂ।
ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਸੀ?
ਹੋਰ ਕੌਣ ਬਣਾਊਗਾ?
ਯੋਜਨਾ ਦੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਮੈਂ ਬੱਸ ਨੂੰ ਹੱਥ ਦਿੱਤਾ, ਫੇਰ ਤੁਸੀਂ ਕਹਿ ਸਕਦੇ ਹੋ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਰਕੇ ਕੀ ਗਏ, ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਰੋਕ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਕ ਲਾਈ, ਠੀਕ ਹੈ? ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਤਾਂ ਰੋਕੀ ਨਹੀਂ ਬੱਸ। ਅਸੀਂ ਟਰਾਲੀ ਬੈਕ ਲਾਈ।
ਬਾਬੇ, ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ? ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਰੇ ਬੱਸ ਰੋਕਦੇ ਨਹੀਂ ਇਹ? ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ।
ਗਿਆਰਾਂ ਵਜੇ
ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾਂ ਮਤਲਬ ਫੋਨ ਕਰਨਾ,
ਤੁਸੀਂ ਤਾਂ ਮੇਨ ਮੰਨ ਲਓ।
ਫਿਰ ਉਹੀ ਗੱਲ ਕਰਦੇ ਆ ਨਾ। ਔਰ ਇੱਕ ਉਹੀ ਬੰਦਾ ਅੱਜ ਖੜਾ ਲੱਗਦਾ ਵਾ, ਇਹੀ ਬੰਦਾ ਕੱਲ ਵਾਲਾ ਉਹੀ ਬਣਾਊਗਾ।
ਹੁਣ ਤਾਂ ਉਹਦੀ ਵੀਡੀਓ ਬਣਾਊਗਾ ਇਹ। ਵਾਹ ਓਏ, ਸਵਾਰੀ ਕੋਈ ਨਹੀਂ, ਉਹ ਜਾਣ ਕੇ ਖਿਲਾ ਰਹੇ ਨੇ।
ਆ ਰੇ
ਪਰ ਪੁੱਛ ਕੇ ਅੱਡਾ ਹੈ, ਕੋਈ ਸਵਾਰੀ ਹੈ ਕਿਤੇ? ਪੁੱਛ ਮੜਾ।
ਇੱਥੇ ਬਾਈ ਸਵਾਰੀ ਹੈਗੀ ਕੋਈ? ਹਾਂ, ਫੇਰ ਨਹੀਂ ਆ ਦਿੱਤਾ ਨਹੀਂ, ਫਿਰ ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਤੁਹਾਡਾ?
ਅਸੀਂ ਹੱਥ ਦਿੱਤਾ ਨਹੀਂਗਾ।
ਬੰਦ ਕਰ ਗੱਡੀ ਨੂੰ, ਬੰਦ ਕਰ ਲੈ ਇੱਥੇ ਯਾਰ, ਬੰਦ ਕਰ ਦੇ। ਤੁਹਾਡਾ ਤੁਸੀਂ ਕਿਉਂ ਕਲੇਸ਼ ਕਰਾਉਣੇ ਆ? ਤੁਹਾਡਾ ਸਾਰਾ ਯਾਰ ਵੱਡਾ ਪੱਟਿਆ ਪਿਆਗਾ।
ਮੇਰੀ ਗੱਲ ਸੁਣੋ, ਸਾਡੀਆਂ ਉੱਥੇ
ਆ ਬੰਦਾ ਵੀਡੀਓ
ਛੋਟੀਆਂ ਸਵਾਰੀਆਂ ਨਾ, ਤੁਹਾਡਾ ਰੋਜ਼ ਦਾ ਕੰਮ ਵੀ। ਤੁਸੀਂ ਚੜੇ ਹੋ ਕੱਲ?
ਨਹੀਂ, ਕੱਲ ਡਰਾਈਵਰ ਨੇ ਕਿਸੇ
ਤੁਸੀਂ ਕੱਲ ਚੜੇ ਹੋ ਇੱਥੋਂ?
ਤੁਹਾਡਾ ਚੜਨ ਵਾਲਾ ਹੁੰਦਾ ਕੋਈ ਤੇ?
ਤੁਹਾਡਾ ਮਤਲਬ ਨਹੀਂ ਯਾਰ, ਬੰਦ ਖੜੀ ਰਹਿੰਦੇ, ਕੋਈ ਚੱਕਰ ਨਹੀਂਗਾ। ਹਾਂ, ਤੁਹਾਡਾ ਕੋਈ ਚੜਨ ਹੈਗਾ ਇੱਥੇ?
ਚੜਨ ਵਾਲਾ ਹੁੰਦਾ ਤੁਹਾਡਾ ਕੋਈ ਤੇ?
ਅਸੀਂ ਤਾਂ ਰੋਕਿਆ ਨਹੀਂ ਬਸ।
ਤੁਹਾਡਾ ਕੋਈ ਚੜਨ ਹੈਗਾ ਦੱਸ ਇੱਥੇ?
ਮੇਰੀ ਗੱਲ ਸੁਣੀ, ਸਾਡਾ ਤਾਂ ਫੋਨ
ਤੇਰਾ ਵੀਡੀਓ ਬਣਾਉਣ ਦਾ ਕੀ ਮਤਲਬ ਆ? ਤੂੰ ਤਾਂ ਫੋਨ ਕਰਦਾ ਚੱਲ।
ਆ, ਸੜਕ ਸੜਕ ਨੂੰ ਕਰ ਦੇਗਾ ਫੋਨ।
ਸੜਕ ਤੇ ਟੋਏ ਭਰ ਲਓ ਤੁਸੀਂ ਮਾੜੇ ਮੋਟੇ ਆ ਵੀ।
ਮੈਂ ਹੱਥ ਦਿੱਤਾ ਤੈਨੂੰ ਮੈਂ ਦੱਸਾਂ।
ਨਹੀਂ ਨਹੀਂ, ਤੁਸੀਂ ਟੋਏ ਭਰ ਲਓ ਨਾ ਫਿਰ ਪਿੰਡ ਵਾਲੇ ਯਾਰ।
ਪਿੰਡ ਵਾਲੇ ਕੋਲ ਸਾਡੀ ਸਵਾਰੀ ਉਹ ਅੱਡੇ ਤੇ
ਤੁਸੀਂ ਟੋਏ ਭਰ ਲਓ ਨਾ ਪਿੰਡ ਵਾਲੇ ਵੀਰ ਬਣ ਕੇ।
ਸੜਕ ਬਣਵਾ
ਅੱਜ ਛੋਟੀਆਂ ਮਿੰਨਤਾਂ ਕਰਦੇ, ਟੋਏ ਭਰ ਲਓ ਪਿੰਡ ਵਾਲੇ ਯਾਰ।
ਕੀ ਭਰ ਲਈਏ?
ਟੋਏ ਪਿੰਡ ਵਾਲੇ ਭਰ ਲਓ ਯਾਰ।
ਇੱਕ ਮਿੰਟ, ਪਿੰਡ ਵਾਲੇ ਇਕੱਲੇ ਉਹ
ਨਹੀਂ, ਸੜਕ ਬਣਵਾ
ਨਹੀਂ, ਅਸੀਂ ਤੁਹਾਨੂੰ ਕਹਿੰਦੇ ਪਿੰਡ ਵਾਲੇ ਟੋਏ ਭਰ ਲਓ ਯਾਰ।
ਪ੍ਰਧਾਨ ਮੰਤਰੀ ਯੋਜਨਾ ਅਧੀਨ ਆਉਂਦੀ ਸੜਕ।
ਯਾਰ ਜਾਮਾ ਅਸੀਂ ਸਾਰੇ ਅੱਡੇ ਕਰਦੇ ਨਾ, ਸਾਰੀ ਸਵਾਰੀ ਥੋੜੀ ਚੱਕ ਕੇ ਲਿਆਨੇ ਅਸੀਂ। ਤੁਸੀਂ ਯਾਰ ਨਹੀਂ ਚੱਕਦੇ ਯਾਰ ਅਸੀਂ।
ਤਿੰਨ ਕੁੜੀਆਂ ਉਹ ਪਹਿਲੇ ਅੱਡੇ ਤੇ ਗਈਆਂ।
ਕਿਹੜੀਆਂ ਦੇ?
ਉਹ ਪਹਿਲੇ ਅੱਡੇ ਤੇ ਗਈਆਂ।
ਫਿਰ ਤੁਸੀਂ ਟੋਏ ਵੀ ਦੇਖ ਲਓ, ਸਾਡਾ ਸਾਰਾ ਰੋਡ ਖਰਾਬ ਹੋ ਰਿਹਾ ਯਾਰ।
ਸੜਕ ਤਾਂ ਤੁਸੀਂ ਬਣਵਾ ਨਹੀਂ ਸਕਦੇ, ਐਮਐਲਏ ਨੂੰ ਫੋਨ ਕਰ ਦੇਗਾ ਵੀ ਸੜਕ ਬਣਾ ਦੇ।
ਨਹੀਂ, ਸੜਕ ਅਸੀਂ ਕਿੱਥੋਂ ਬਣਾ ਦੀ? ਪੱਲੇ ਬਣਾ ਦਈਏ ਸੀ?
ਹੋਰ ਕੌਣ ਬਣਾਊਗਾ?
ਯੋਜਨਾ ਜੀ ਆਉਂਦੀ ਸੜਕ ਇਹ।
ਫੇਰ ਹੀ ਅੱਡੇ ਰੋਕਾਂਗੇ।
ਠੀਕ ਹੈ, ਜੇ ਮੈਂ ਬੱਸ ਨੂੰ ਹੱਥ ਦਿੱਤਾ ਫੇਰ ਤੁਸੀਂ ਕਹਿ ਸਕਦੇ ਹੋ ਤੁਸੀਂ ਮੈਨੂੰ।
ਤੂੰ ਸਾਡੇ ਨਾਲ ਚੱਲ ਕੇ ਦੇਖ ਗੱਡੀ ਟਾਈਮ ਤੇ ਕਿਵੇਂ ਲੱਗਦੀ ਹੈ।
ਕਰਕੇ ਕੀ ਗਏ, ਕਹਿੰਦੇ ਉਹ ਅੱਡੇ ਤੇ ਆ ਜਾਓ, ਕਹਿੰਦੇ ਉੱਥੇ ਉੱਥੇ।
ਕੱਲ ਉੱਥੇ ਉਹਨਾਂ ਨੇ ਟਰੈਲੀ ਬੈਗ ਲਾਈ, ਠੀਕ ਹੈ, ਜੇ ਕੋਈ ਐਕਸੀਡੈਂਟ ਹੋਇਆ ਤਾਂ ਫੇਰ?
ਅਸੀਂ ਤਾਂ ਰੋਕੀ ਨਹੀਂ ਬੱਸ।
ਫਿਰ ਰੋਕੀ ਰਕਬਾਈ ਤੁਸੀਂ ਫੇਰ ਹੀ ਹੈ ਯਾਰ।
ਅਸੀਂ ਟਰਾਲੀ ਬੈਗ ਲਾਈ।
ਬਾਬੇ, ਸਾਰਾ ਰੋਡ ਪੱਟਿਆ ਨਾ, ਤੈਨੂੰ ਪਤਾ ਨਾ, ਪੱਟਿਆ ਨਾ। ਅਸੀਂ ਇੱਕ ਮਿੰਟ, ਅਸੀਂ ਛੋਟੇ ਪਿੰਡ ਸਵਾਰੀ ਚੱਕ ਲਿਆਂਦੇ ਨਹੀਂਗੇ? ਜਾਂ ਫਿਰ ਜਾਂ ਤੁਸੀਂ ਵੀ ਯਾਰ ਲੈ ਕੇ ਨਹੀਂ ਲੈ ਕੇ ਨਹੀਂ ਦੱਸ ਯਾਰ। ਕਿਉਂ ਜੀ, ਲਿਆਂਦੇ ਕਿ ਨਹੀਂ ਲਿਆਂਦੇਗੇ? ਜਾਂ ਤੁਹਾਡਾ ਸਾਰਾ ਪਿੰਡ ਕਰੇ ਬੱਸ ਰੋਕਦੇ ਨਹੀਂ ਇਹ? ਨਹੀਂ ਨਹੀਂ। ਫੇਰ ਅਸੀਂ ਸਾਡੀ ਗੱਡੀ 'ਚ ਲੈਣ ਲੱਗੀ ਹੁੰਦੀ, ਅਸੀਂ ਫੇਰ ਵੀ ਲੈ ਕੇ ਜਾਂਦੇ ਹੈਗੇ ਲੈਣ ਲੱਗੀ ਹੋਈ ਗੱਡੀ ਦੇ ਵਿੱਚ। ਤੇ ਫਿਰ ਗਲਤ ਗੱਲ ਕਰਨੀ ਤਾਂ ਮਾੜੀ ਗੱਲ ਹੈ ਨਾ। ਫੇਰ ਬਿਨਾ ਮਤਲਬ ਫੋਨ ਕਰਨਾ।
ਤੁਸੀਂ ਚੱਲ ਆ ਮੇਨ ਮੰਨ ਲਓ ਕੋਈ।
ਫਿਰ ਉਹੀ ਗੱਲ ਕਰਦੇ ਆ ਨਾ।